ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਪਾਵਨ ਅਸਥਾਨ ਆ। ਇਸ ਸਥਾਨ ਤੇ ਧੰਨ ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਰਨ ਪਾਏ। ਇਹ ਸਥਾਨ ਗੁਰਦੁਆਰਾ ਨਿੰਮਸਰ ਸਾਹਿਬ, ਪਿੰਡ ਕਢਾਣੀ ਕਲਾਂ ਦੇ ਵਿੱਚ ਸੁਸ਼ੋਭਿਤ ਆ, ਜਿੱਥੇ ਅੱਜ ਵੀ ਬੇਅੰਤ ਸੰਗਤਾਂ ਦਰਸ਼ਨ ਦੀਦਾਰ ਕਰਨ ਦੇ ਲਈ ਆਉਂਦੀਆਂ ਆ। ਪਾਤਸ਼ਾਹ ਜੀ ਨੇ ਇਸ ਸਥਾਨ ਦੇ ਉੱਤੇ ਆਪਣੇ ਮੁਬਾਰਕ ਚਰਨ ਪਾਏ। ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਉਸ ਨਿੰਮ ਦੀ ਲੱਕੜ ਆ, ਜਿਸ ਨਿੰਮ ਦੀ ਦਾਤਣ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਧਰਤੀ 'ਚ ਗੱਡੀ ਸੀ ਤੇ ਅੱਜ ਵੀ ਹਰੀ ਭਰੀ ਹੈ। ਇਹ ਪੁਰਾਤਨ ਲੱਕੜ ਆ। ਆਪ ਜੀ ਦਰਸ਼ਨ ਕਰ ਰਹੇ ਹੋ, ਬਹੁਤ ਸੁੰਦਰ ਸਥਾਨ ਆ ਬਣਿਆ ਹੋਇਆ, ਪਾਤਸ਼ਾਹ ਜੀ ਦਾ ਦਰਬਾਰ ਬਣਿਆ ਹੋਇਆ ਆ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਸੰਗਤ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮੰਜੇ ਦਾ ਬਾਣ, ਜਿਸ ਮੰਜੇ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਿਰਾਜਿਆ ਕਰਦੇ ਸਨ, ਉਸ ਮੰਜੇ ਦਾ ਬਾਣ ਆ ਜਿਹੜਾ ਸੰਗਤਾਂ ਦਰਸ਼ਨ ਕਰਦੀਆਂ ਆ। ਤੇ ਨਾਲ ਹੀ ਪਰਲੇ ਪਾਸੇ ਮੰਜੇ ਦੀ ਦੌਣ ਪਈ ਹੋਈ ਹੈ, ਜਿਹਨੂੰ ਪੈਂਦ ਵੀ ਕਹਿ ਦਿੰਦੇ ਆ। ਇਹ ਆਪ ਜੀ ਦਰਸ਼ਨ ਕਰ ਰਹੇ ਹੋ, ਬੇਅੰਤ ਸੰਗਤਾਂ ਦਰਸ਼ਨ ਕਰਦੀਆਂ ਆ। ਇਹ ਉਹ ਨਿੰਮ ਆ ਸੰਗਤ ਜੀ, ਜਦੋਂ ਲੁਖਿਆਣੇ ਦੇ ਟੋਭੇ ਦੇ ਕੰਢੇ ਤੇ ਆ ਕੇ ਸਤਿਗੁਰੂ ਜੀ ਬੈਠੇ ਨਾ, ਸਤਿਗੁਰੂ ਜੀ ਨੇ ਦਾਤਨ ਕੁਰਲਾ ਕਰਕੇ ਇਸ਼ਨਾਨ ਕੀਤਾ, ਕਿਉਂਕਿ ਇਸ਼ਨਾਨ ਮਹਾਰਾਜ ਜੀ ਇੱਥੇ ਕਰਿਆ ਕਰਦੇ ਸਨ ਲਖਿਆਣੇ ਦੇ ਟੋਭੇ ਤੇ ਆ ਕੇ। ਇੱਕ ਦਿਨ ਮਹਾਰਾਜ ਜੀ ਦਾਤਨ ਕੁਰਲਾ ਕਰਕੇ, ਇਸ਼ਨਾਨ ਕਰਕੇ ਬੈਠੇ, ਆਪਣੀ ਮੌਜ ਦੇ ਵਿੱਚ ਸਤਿਗੁਰਾਂ ਨੇ ਆ ਕਰਕੇ ਜਿਹੜੀ ਦਾਤਨ ਸੀ ਉਹ ਧਰਤੀ ਦੇ ਉੱਤੇ ਵਿੱਚ ਗੱਡ ਦਿੱਤੀ। ਇਹ ਲਖਿਆਣੇ ਦੇ ਟੋਭੇ ਦੇ ਉੱਤੇ ਪਾਤਸ਼ਾਹ ਜੀ ਨੇ ਦਾਤਨ ਆ ਜਿਹੜੀ ਗੱਡ ਦਿੱਤੀ, ਜਿਹੜੀ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਹੋ, ਅੱਜ ਵੀ ਸੁਸ਼ੋਭਿਤ ਆ, ਜਿਹੜੀ ਨਿੰਮ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਨਿੰਮ ਦੇ ਦਰਖਤ ਦੇ ਰੂਪ ਦੇ ਵਿੱਚ ਇਹ ਸੁਸ਼ੋਭਿਤ ਆ। ਇੱਥੇ ਪਾਤਸ਼ਾਹ ਜੀ ਨੇ ਦਾਤਨ ਗੱਡੀ ਤੇ ਨਿੰਮ ਹਰੀ ਭਰੀ ਹੋ ਗਈ ਬਾਅਦ ਚੋਂ। ਇਹ ਪਾਵਨ ਸਥਾਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਥਾਨ ਆ। ਇੱਥੇ ਸਤਿਗੁਰ ਜੀ ਨੇ ਮੰਜੀ ਦਾ ਬਾਣ ਹੈ ਜਿਹੜਾ ਆਪ ਜੀ ਨੇ ਦਰਸ਼ਨ ਕੀਤੇ ਆ, ਉਸ ਮੰਜੇ ਤੇ ਮਹਾਰਾਜ ਜੀ ਬਿਰਾਜਿਆ ਕਰਦੇ ਸਨ। ਉਹ ਬਾਣ ਵੀ ਅੰਦਰ ਪਿਆ ਜਿਹਦੇ ਆਪ ਜੀ ਨੇ ਦਰਸ਼ਨ ਕੀਤੇ ਆ। ਤੇ ਦੌਣ ਦੇ ਵੀ ਆਪ ਜੀ ਨੇ ਦਰਸ਼ਨ ਕੀਤੇ ਆ। ਸਰੋਵਰ ਦੇਖੋ ਕਿੰਨਾ ਸੁੰਦਰ ਬਣਿਆ ਹੋਇਆ ਆ। ਬਹੁਤ ਸੁੰਦਰ ਅਸਥਾਨ ਬਣਿਆ ਹੋਇਆ ਛੇਵੇਂ ਪਾਤਸ਼ਾਹ ਜੀ ਦਾ, ਜਿਹਦੇ ਆਪ ਜੀ ਸੰਗਤ ਜੀ ਦਰਸ਼ਨ ਕਰ ਰਹੇ ਹੋ।
ਜਦ ਕਦੇ ਵੀ ਘੁਡਾਣੀ ਕਲਾਂ ਦੇ ਵਿੱਚ ਆਓ, ਸਤਿਗੁਰ ਸੱਚੇ ਪਾਤਸ਼ਾਹ ਜੀ 45 ਦਿਨ ਰੁਕੇ ਸਨ ਇਸ ਨਗਰ ਦੇ ਵਿੱਚ ਛੇਵੇਂ ਪਾਤਸ਼ਾਹ ਜੀ। ਤੇ ਸੰਗਤ ਜੀ, ਜਦੋਂ ਵੀ ਆਓ, ਆਪ ਜੀ ਜ਼ਰੂਰ ਦਰਸ਼ਨ ਕਰਕੇ ਜਾਇਓ। ਆਪ ਜੀ ਨੇ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਦੇ ਦਰਸ਼ਨ ਕੀਤੇ ਆ, ਆਪ ਜੀ ਹੋਰਾਂ ਨੂੰ ਵੀ ਦਰਸ਼ਨ ਕਰਾਓ ਵੀਡੀਓ ਨੂੰ ਸ਼ੇਅਰ ਕਰਕੇ। ਜੇ ਸਾਡੀ ਸੇਵਾ ਆਪ ਜੀ ਨੂੰ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ।